ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਲੀਡਰਸ਼ਿਪ ਨੂੰ ਲੈ ਕੇ ਕੋਈ ਤਬਦੀਲੀ ਕੀਤੀ ਜਾਏਗੀ। ਉਹ ਤਬਦੀਲੀ ਦੀ ਸੰਭਾਵਨਾ ਤਾਂ ਕਿਧਰੇ ਨਜ਼ਰ ਨਹੀਂ ਆਈ। ਲੱਗਦਾ ਹੈ ਕਿ ਕਈ ਹੋਰ ਅਕਾਲੀ ਆਗੂਆਂ ਦੀ ਛਾਂਟੀ ਹੋ ਸਕਦੀ ਹੈ।
ਨਾ ਸਰਪ੍ਰਸਤ ਆ, ਉਹਦੀ ਛਤਰੀ ਥੱਲੇ ਸਾਰਾ ਅਕਾਲੀ ਦਲ ਖੜਾ ਹੈ।
ਜੀ।
ਤੇ ਜਦੋਂ ਉਹਨੂੰ ਨਹੀਂ ਬੁਲਾਇਆ ਗਿਆ, ਸਿਕੰਦਰ ਸਿੰਘ ਮਲੂਕਾ ਹੈਗੇ, ਪਰਮਿੰਦਰ ਢੀਂਡਸਾ ਹੈਗੇ ਆ, ਇਆਲੀ ਸਾਹਿਬ ਹੈਗੇ ਆ, ਪ੍ਰਕਾਸ਼ ਚੰਦ ਗਰਗ ਹੈਗੇ ਆ, ਹੋਰ ਬਹੁਤ ਸਾਰੇ ਜਿਹੜੇ ਲੀਡਰ ਹੈ ਉਹਨਾਂ ਨੂੰ ਨਹੀਂ ਬੁਲਾਇਆ ਗਿਆ। ਸੋ ਆਪਣੀ ਜਿਹੜੀ ਮਤਲਬ ਮਾਨਸਿਕਤਾ ਦੇ ਜਿਹੜੇ ਲੋਕ ਆ ਉਹਨਾਂ ਨੂੰ ਬੁਲਾ ਕੇ ਉਦਾਂ ਦਾ ਮਤਾ ਕਰਾ ਲਿਆ ਕਿ ਸੁਖਬੀਰ ਬਾਦਲ ਜਿੰਦਾਬਾਦ, ਸੁਖਬੀਰ ਬਾਦਲ ਜਿੰਦਾਬਾਦ।
ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ ਲੱਗਿਆ ਕਿ ਢੀਂਡਸਾ ਸਮੇਤ ਕਈਆਂ ਨੂੰ ਮੁੜ ਕੇ ਬਾਹਰ ਦਾ ਰਾਹ ਦਿਖਾਇਆ ਜਾ ਸਕਦਾ ਹੈ।
ਜਾ ਨਹੀਂ ਰਹੇ ਕੋਰ ਕਮੇਟੀ 'ਚ। ਉੱਥੋਂ ਹੀ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਕਿ ਜੀ ਸਾਨੂੰ ਤਾਂ ਸੱਦਿਆ ਹੀ ਨਹੀਂ। ਮੈਂ ਕਿਹਾ ਤੁਹਾਨੂੰ ਨਹੀਂ ਸੱਦਿਆ ਤੇ ਫਿਰ ਤੁਸੀਂ ਸਰਪ੍ਰਸਤ ਕਾਹਦੇ ਹੋ? ਤੁਸੀਂ ਤਾਂ ਬੜੇ ਗੱਜ ਵੱਜ ਕੇ ਜਦੋਂ ਏਕਾ ਹੋਇਆ ਸੀ ਤੇ ਸਾਨੂੰ ਸਾਰਿਆਂ ਨੂੰ ਕਹਿੰਦੇ ਸੀ ਕਿ ਸੁਖਬੀਰ ਬਾਦਲ ਕਹਿੰਦਾ ਹੈ ਕਿ ਬਈ ਮੈਂ ਮਾਫੀ ਵੀ ਮੰਗਾਂ, ਜੋ ਤੁਸੀਂ ਕਹੋਗੇ ਮੈਂ ਕਰਾਂਗਾ, ਮੈਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਵੀ ਮੰਗਾਂਗਾ ਸਾਰੇ ਗੁਨਾਹਾਂ ਦੀ। ਤੇ ਅੱਜ ਮੈਂ ਕਿਹਾ ਤੁਹਾਨੂੰ ਸੱਦ ਹੀ ਨਹੀਂ ਰਿਹਾ ਮੀਟਿੰਗ 'ਚ, ਤੇ ਤੁਹਾਡਾ ਕੀ ਸਟੈਂਡ ਹੈ?
ਕਿ ਜਿਹੜੀਆਂ ਬਾਗੀ ਸੁਰਾਂ ਵਾਲੇ ਕਈ ਅਕਾਲੀ ਆਗੂ ਹੈ, ਉਹਨਾਂ ਨੂੰ ਬਾਹਰ ਦਾ ਰਾਹ ਵੀ ਦਿਖਾਇਆ ਜਾ ਸਕਦਾ ਹੈ।
ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਚਾਰ ਚੁਫੇਰਿਓਂ ਘੇਰਿਆ ਗਿਆ। ਉਹ ਘੇਰਨ ਵਾਲੀ ਕਾਂਗਰਸ ਸੀ ਪਹਿਲਾਂ, ਫਿਰ ਹੁਣ ਨਵੀਂ ਨਵੀਂ ਜਿਹੜੀ ਪਾਰਟੀ ਉੱਠੀ ਹੈ 2-4 ਸਾਲ ਪਹਿਲਾਂ ਆਮ ਆਦਮੀ ਪਾਰਟੀ, ਤੇ ਫਿਰ ਅੱਗੇ ਆ ਗਈ bjp, ਜਿਸ ਦੇ ਨਾਲ ਸਾਡਾ ਜਿਹੜਾ ਗੱਠਜੋੜ ਸੀ। ਸੋ ਇਹ ਤਿੰਨ ਪਾਰਟੀਆਂ ਜਿਹੜੀਆਂ ਨੇ ਇਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਤ ਕਰਨ ਵਾਸਤੇ ਹਰ ਸੰਭਵ ਕੋਸ਼ਿਸ਼ ਕਰ ਰਹੀਆਂ ਨੇ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ, ਡੇਰਾ ਸਿਰਸਾ ਸੌਦਾ ਜਿਹੜਾ ਮੁਖੀ ਆ ਉਹਦੇ ਸੰਬੰਧਾਂ ਨੂੰ ਲੈ ਕੇ, ਇਹੋ ਜਿਹੇ ਸਵਾਲਾਂ ਨੂੰ ਲੈ ਕੇ ਵੀ ਸਵਾਲ ਉਠਾਏ ਜਾ ਰਿਹਾ ਹੈ ਕਿ ਅਕਾਲੀ ਦਲ ਨੂੰ ਜਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਸੀ ਇਹਨਾਂ ਸੰਵੇਦਨਸ਼ੀਲ ਮੁੱਦਿਆਂ ਤੇ, ਉਹ ਨਿਭਾਈ ਨਹੀਂ ਗਈ।
ਪ੍ਰਧਾਨ ਸਾਹਿਬ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ, ਉਹ ਅਕਾਲ ਤਖਤ ਸਾਹਿਬ ਤੇ ਗਏ, ਉਹਨਾਂ ਨੇ ਮਾਫੀ ਮੰਗੀ। ਹੁਣ ਜੇ ਕੋਈ ਬੰਦਾ ਕਹਿੰਦਾ ਜੀ ਅਧੂਰੀ ਮਾਫੀ ਹੈ, ਪੂਰੀ ਵੀ ਮੰਗ ਲਾਂਗੇ। ਮਾਫੀ ਗੁਰੂ ਦੇ ਕੋਲ ਮੰਗਣੀ, ਕਿਸੇ ਵਿਅਕਤੀ ਵਿਸ਼ੇਸ਼ ਜਿਹੜਾ ਹੈ, ਸੰਗਤ ਰੂਪ ਵਿੱਚ ਅਸੀਂ ਸਾਰੀ ਸੰਗਤ ਕੋਲੋਂ ਮਾਫੀ ਮੰਗਦੇ ਹਾਂ।
NAZARIYA programme ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਉਹਦੀ ਕੋਰ ਕਮੇਟੀ ਦੀ ਕੱਲ੍ਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠਾਂ ਹੋਈ ਮੀਟਿੰਗ। ਬੇਸ਼ੱਕ ਕਹਿਣ ਨੂੰ ਇਹ ਕਿ ਪਾਰਲੀਮੈਂਟ ਚੋਣਾਂ 'ਚ ਕਿਹੋ ਜਿਹੇ ਨਤੀਜੇ ਰਹੇ, ਕਿਹੋ ਜਿਹੇ ਨਤੀਜੇ ਰਹੇ ਉਹ ਤਾਂ ਆਪਾਂ ਵੀ ਸਾਰੇ ਜਾਣਦੇ ਹਾਂ, ਪਰ ਉਹਨਾਂ ਦਾ ਮੰਥਨ ਹੋਇਆ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ, ਕੀ ਘਾਟਾਂ ਰਹੀਆਂ। ਬੇਸ਼ੱਕ ਜੋ ਮੀਟਿੰਗ ਦੇ ਬਾਅਦ ਦੇ ਵਿੱਚ ਜਾਣਕਾਰੀ ਦਿੱਤੀ ਗਈ ਉਹਦੇ ਮੁਤਾਬਕ ਤਾਂ ਕਿਹਾ ਗਿਆ ਕਿ ਮੀਟਿੰਗ ਬੜੇ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ ਸਾਰੀ, ਪਰ ਜਦੋਂ ਆਪਾਂ ਮੀਟਿੰਗ ਦਾ ਜ਼ਿਕਰ ਕਰਦੇ ਹਾਂ ਤਾਂ ਉਹਦੇ ਜਿਹੜਾ ਸਰਪ੍ਰਸਤ ਬਣਾਏ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੁਖਦੇਵ ਸਿੰਘ ਢੀਂਡਸਾ, ਉਹ ਮੀਟਿੰਗ ਤੋਂ ਗੈਰ ਹਾਜ਼ਰ ਰਹੇ। ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਟਕਸਾਲੀ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ, ਉਹ ਗੈਰ ਹਾਜ਼ਰ ਰਹੇ। ਲੁਧਿਆਣਾ ਦੇ ਆਗੂ ਮਨਪ੍ਰੀਤ ਸਿੰਘ ਇਆਲੀ ਉਹ ਗੈਰ ਹਾਜ਼ਰ ਰਹੇ, ਕੁਝ ਹੋਰ ਆਗੂ ਵੀ ਗੈਰ ਹਾਜ਼ਰ ਰਹੇ ਹੋਣਗੇ। ਪਰ ਕਿਹਾ ਜਾ ਰਿਹਾ ਹੈ ਕਿ ਪਾਰਟੀ ਅੰਦਰ ਕਿਸ ਕਦਰ ਘਮਸਾਨ ਮਚਿਆ ਹੋਇਆ ਹੈ, ਇਹਨਾਂ ਮਾਮਲਿਆਂ ਦੇ ਉੱਤੇ ਲੈ ਕੇ ਵੀ ਗੱਲਬਾਤ ਹੋਈ। ਪਰ ਜੋ ਬਾਹਰ ਸਾਹਮਣੇ ਆਇਆ ਉਹਦੇ ਮੁਤਾਬਕ ਇਹ ਹੈ ਕਿ ਨਵੀਂ ਅਨੁਸ਼ਾਸਨੀ ਕਮੇਟੀ ਬਣੇਗੀ ਤੇ ਸੰਕੇਤ ਇਸ ਗੱਲ ਦੇ ਵੀ ਹੈ ਕਿ ਜਿਨ੍ਹਾਂ ਨੇ ਬਾਗੀ ਸੁਰਾਂ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਕਈਆਂ ਦੀ ਛਾਂਟੀ ਅਕਾਲੀ ਦਲ ਚੋਂ ਹੋ ਸਕਦੀ ਹੈ। ਇਹ ਗੱਲ ਕਹਿ ਕੇ ਮੈਂ ਆਪਣੇ ਦਰਸ਼ਕਾਂ ਦੀ ਜਾਣ ਪਹਿਚਾਣ ਕਰਾਵਾਂਗਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚੋਣ ਲੜੀ, ਟਕਸਾਲੀ ਅਕਾਲੀ ਆਗੂ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜਾਣੇ ਪਹਿਚਾਣੇ ਚਿਹਰੇ ਹੈ। ਕਿਹਾ ਇਹ ਜਾ ਰਿਹਾ ਹੈ ਕਿ ਚੋਣ ਤੋਂ ਬਾਅਦ ਜੋ ਮਲੂਕਾ ਨੇ ਜਿਸ ਤਰੀਕੇ ਨਾਲ ਪਹਿਲਾਂ ਗੱਲ ਕੀਤੀ ਸੀ, ਉਸੇ ਤਰੀਕੇ ਨਾਲ ਚੰਦੂਮਾਜਰਾ ਨੇ ਚੋਣ ਤੋਂ ਬਾਅਦ ਜਦੋਂ ਗੱਲ ਕੀਤੀ ਤਾਂ ਉਸ ਦੇ ਬਾਰੇ ਵੀ ਪੁੱਛਿਆ ਗਿਆ ਚੰਦੂਮਾਜਰਾ ਨੂੰ ਮੀਟਿੰਗ ਦੇ ਵਿੱਚ ਕਿ ਭਾਈ ਸਾਹਿਬ, ਅਜਿਹੀਆਂ ਗੱਲਾਂ ਪਲੇਟਫਾਰਮ ਦੇ ਅੰਦਰ ਹੋਣੀਆਂ ਚਾਹੀਦੀਆਂ, ਬਾਹਰ ਕਿਉਂ? ਇਹਨਾਂ ਮੁੱਦਿਆਂ ਤੇ ਆਪਾਂ ਜਿਹੜੇ ਮਹਿਮਾਨਾਂ ਨੂੰ ਆਉਣ ਲਈ ਬੇਨਤੀ ਕੀਤੀ ਹੈ, ਸਾਹਿਬ ਅਮਰਿੰਦਰ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਨੇ, ਤੁਹਾਡੇ ਜਾਣੇ ਪਹਿਚਾਣੇ ਚਿਹਰੇ। ਆਪਾਂ ਪਹਿਲਾਂ ਉਹਨਾਂ ਆਪਾਂ ਨੂੰ ਜੀ ਆਖਦੇ ਹਾਂ, welcome ਕਰਦੇ ਹਾਂ। ਅਮਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ ਜੀ।
ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਅਮਰਿੰਦਰ ਜੀ। ਆਪਾਂ ਪੰਥਕ ਮੁੱਦੇ ਦੀ ਗੱਲ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਵਿੱਚ ਜੋ ਕੁਝ ਵਾਪਰਿਆ, ਜੋ ਸੰਖੇਪ 'ਚ ਮੈਂ ਜਾਣਕਾਰੀ ਦਿੱਤੀ ਹੈ, ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਕੀ ਲੱਗਦਾ ਹੈ ਕਿ ਜੋ ਇਹ ਗੱਲ ਉੱਠ ਰਹੀ ਸੀ, ਮੰਗ ਉੱਠ ਰਹੀ ਸੀ, ਸਾਰ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਲੀਡਰਸ਼ਿਪ ਨੂੰ ਲੈ ਕੇ ਕੋਈ ਤਬਦੀਲੀ ਕੀਤੀ ਜਾਏਗੀ, ਉਹ ਤਬਦੀਲੀ ਦੀ ਸੰਭਾਵਨਾ ਤਾਂ ਕਿਧਰੇ ਨਜ਼ਰ ਨਹੀਂ ਆਈ। ਲੱਗਦਾ ਹੈ ਕਿ ਕਈ ਹੋਰ ਅਕਾਲੀ ਆਗੂਆਂ ਦੀ ਛਾਂਟੀ ਹੋ ਸਕਦੀ ਹੈ। ਕਿਵੇਂ ਦੇਖਦੇ ਹੋ ਜੋ ਮਾਹੌਲ ਬਣਿਆ ਵਾ? ਤੁਸੀਂ ਦਹਾਕਿਆਂ ਤੋਂ ਪੰਥਕ ਲਹਿਰਾਂ ਨਾਲ, ਮੂਵਮੈਂਟ ਨਾਲ ਜੁੜੇ ਆ ਰਹੇ ਹੋ।
ਬਿਲਕੁਲ ਸਿੱਧੂ ਸਾਹਿਬ, ਪਿੱਛੇ ਤਕਰੀਬਨ 2014 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਜਿਹੜਾ ਸਿਲਸਿਲਾ ਇਹ ਅਕਾਲੀ ਲੀਡਰਸ਼ਿਪ ਦੀ ਸਰਕਾਰ ਦੇ ਵਿੱਚ ਜਿਹੜਾ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਜਿਵੇਂ ਹਾਲਾਤ ਬਦਲੇ, ਜਿਵੇਂ ਅਕਾਲੀ ਦਲ ਦਾ ਨਿਘਾਰ ਵੱਲ ਅਕਾਲੀ ਦਲ ਤੁਰਿਆ, ਅੱਜ ਤਕਰੀਬਨ 10 ਸਾਲ ਹੋ ਗਏ ਹੈ ਤੇ 10 ਸਾਲ ਬਾਅਦ ਅਸੀਂ ਹੁਣੇ ਪਿੱਛੇ ਦੇ 10-15 ਦਿਨ ਦੇ ਵਿੱਚ ਹੀ ਆਪਣਾ ਲੋਕ ਸਭਾ ਦੀਆਂ ਚੋਣਾਂ ਦੇ ਰਿਜ਼ਲਟ ਸਾਰੀ ਪਬਲਿਕ ਦੇ ਸਾਹਮਣੇ ਹੈ। ਕਿਸ ਤਰੀਕੇ ਦੇ ਨਾਲ 13, ਜੇ ਚੰਡੀਗੜ੍ਹ ਦੀ ਸੀਟ ਗਿਣੀਏ ਵਿੱਚ 14, 14 ਦੇ ਵਿੱਚੋਂ ਇੱਕ ਕੈਂਡੀਡੇਟ ਹੀ ਭੱਜ ਗਿਆ ਕਿ ਮੈਂ ਚੋਣ ਨਹੀਂ ਲੜਨੀ, ਤੇ 13 ਦੇ ਵਿੱਚ 10 ਤੋਂ ਵੱਧ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋ ਗਈਆਂ। ਇਸ ਨਿਰਾਸ਼ਾ ਦੇ ਆਲਮ ਦੇ ਵਿੱਚ ਅਕਾਲੀ ਦਲ ਜਿਹੜਾ ਹੈਗਾ ਅੱਜ ਦੀ ਤਰੀਕ ਦੇ ਵਿੱਚ ਉਹ ਖੜ੍ਹਾ ਹੈ ਬੇਅਦਬੀ ਤੋਂ ਬਾਅਦ, 10 ਸਾਲਾਂ ਤੋਂ ਬਾਅਦ। ਤੇ ਅੱਜ ਜਿਹੜੀ ਕੱਲ੍ਹ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਸਭ ਤੋਂ ਹੈਰਾਨਕੁਨ ਗੱਲ ਇਹ ਹੈ ਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਰਪ੍ਰਸਤ ਸਾਹਿਬ ਨੂੰ ਹੀ ਨਹੀਂ ਬੁਲਾਇਆ ਗਿਆ। ਸਰਪ੍ਰਸਤ ਸਾਹਿਬ ਦੀ ਸਟੇਟਮੈਂਟ ਆ ਰਹੀ ਹੈ ਕਿ ਮੈਨੂੰ ਤਾਂ ਇਹਨਾਂ ਨੇ ਸੱਦਿਆ ਹੀ ਨਹੀਂ ਹੈ। ਸੋ ਜਦੋਂ ਤੁਸੀਂ ਸਰਪ੍ਰਸਤ ਨੂੰ ਨਹੀਂ ਸੱਦ ਰਹੇ ਤੇ ਆਪ ਹੁਦਰੀਆਂ ਕਰ ਰਹੇ ਹੋ ਤੇ ਕਿੱਧਰ ਨੂੰ ਗੱਲ ਜਾਏਗੀ? ਮੈਂ ਤਾਂ ਤੁਹਾਨੂੰ ਸਰਪ੍ਰਸਤ ਦੀ ਗੱਲ ਤਾਂ ਮਤਲਬ ਸਰਪ੍ਰਸਤ ਤੋਂ ਬਿਨਾਂ ਤਾਂ ਕੁਝ ਹੈ ਹੀ ਨਹੀਂ ਨਾ, ਸਰਪ੍ਰਸਤ ਤਾਂ ਉਹਦੀ ਛਤਰੀ ਥੱਲੇ ਸਾਰਾ ਅਕਾਲੀ ਦਲ ਖੜਾ ਹੈ।
ਜੀ।
ਤੇ ਜਦੋਂ ਉਹਨੂੰ ਨਹੀਂ ਬੁਲਾਇਆ ਗਿਆ, ਸਿਕੰਦਰ ਸਿੰਘ ਮਲੂਕਾ ਹੈਗੇ, ਪਰਮਿੰਦਰ ਢੀਂਡਸਾ ਹੈਗੇ ਆ, ਇਆਲੀ ਸਾਹਿਬ ਹੈਗੇ ਆ, ਪ੍ਰਕਾਸ਼ ਚੰਦ ਗਰਗ ਹੈਗੇ ਆ, ਹੋਰ ਬਹੁਤ ਸਾਰੇ ਜਿਹੜੇ ਲੀਡਰ ਹੈ ਉਹਨਾਂ ਨੂੰ ਨਹੀਂ ਬੁਲਾਇਆ ਗਿਆ। ਸੋ ਆਪਣੀ ਜਿਹੜੀ ਮਤਲਬ ਮਾਨਸਿਕਤਾ ਦੇ ਜਿਹੜੇ ਲੋਕ ਆ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਮਤਾ ਕਰਾ ਲਿਆ ਕਿ ਸੁਖਬੀਰ ਬਾਦਲ ਜਿੰਦਾਬਾਦ, ਸੁਖਬੀਰ ਬਾਦਲ ਜਿੰਦਾਬਾਦ ਦੇ ਨਾਰੇ ਨੂਰੇ ਲਵਾ ਕੇ ਉੱਥੇ ਕਿ ਮਹਾਰਾਜ ਤੁਸੀਂ ਬੜੀ ਵਧੀਆ ਚੋਣ ਲੜੀ ਹੈ, ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਅੱਜ ਐਤਕੀ 10 ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਅਗਲੀ ਵਾਰੀ ਆਪਾਂ 10 ਬੰਦੇ ਜਿੱਤ ਵੀ ਸਕਦੇ ਹਾਂ। ਸੋ ਇਸ ਤਰੀਕੇ ਦਾ ਮਾਹੌਲ ਬਣਾ ਕੇ ਉੱਥੇ ਸਾਰੇ ਨੂੰ ਕਨਕਲੂਡ ਕਰਕੇ ਇੱਕ ਮਤਾ ਇਹ ਪਾਤਾ ਕਿ ਜੀ ਅਨੁਸ਼ਾਸਨੀ ਕਮੇਟੀ ਜਿਹਦੇ ਚੇਅਰਮੈਨ ਜਿਹੜੇ ਆ ਸਿਕੰਦਰ ਸਿੰਘ ਮਲੂਕਾ ਹੈਗੇ ਆ, ਉਹ ਉਹਨਾਂ ਨੂੰ ਵੀ ਲਾਂਭੇ ਕੀਤਾ ਜਾਵੇ ਤੇ ਨਵੀਂ ਅਨੁਸ਼ਾਸਨੀ ਕਮੇਟੀ ਬਣਾ ਕੇ ਆਪਣੇ ਹਿਸਾਬ ਨਾਲ ਜਿਹੜੇ ਆ ਫੈਸਲੇ ਲਏ ਜਾਣ। ਸੋ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਦੇਖਣ ਨੂੰ ਮਿਲ ਰਹੀਆਂ। ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਿਕੰਦਰ ਆਪਣਾ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਕਿਹਾ ਗਿਆ ਕਿ ਤੁਸੀਂ ਬਾਹਰ ਗੱਲ ਨਹੀਂ ਕਰਨੀ, ਉਹਨਾਂ ਨੂੰ ਤਾਂ ਇਹ ਕਹਿਤਾ ਤੁਸੀਂ ਬਾਹਰ ਗੱਲ ਨਹੀਂ ਕਰਨੀ, ਤੇ ਦੂਜੇ ਪਾਸੇ ਇਕਬਾਲ ਸਿੰਘ ਝੁੰਦਾ ਤੋਂ ਬਾਹਰ ਗੱਲ ਕਰਾਈ ਜਾ ਰਹੀ ਹੈ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ।
ਬਿਲਕੁਲ, ਤੁਸੀਂ ਅਹਿਮ ਅਹਿਮ ਸਵਾਲ ਲੈਣਾ ਅਮਰਿੰਦਰ ਜੀ।
ਉਹਨਾਂ ਮਤਲਬ ਇਹ ਜਿਹੜੀਆਂ ਇੱਕ
ਲੱਗਦਾ ਕਿ ਮੀਟਿੰਗ ਤੋਂ ਪਹਿਲਾਂ ਹੀ ਇੱਕ ਝਲਕ ਨਜ਼ਰ ਆ ਗਈ ਸੀ ਕਿ ਕੋਰ ਕਮੇਟੀ 'ਚ ਕੀ ਹੋਣ ਵਾਲਾ ਹੈ।
ਹਾਂ ਮਤਲਬ ਇੱਕ ਧਿਰ ਨੂੰ ਕਹਿ ਰਿਹਾ ਕਿ ਤੁਸੀਂ ਬਾਹਰ ਨਹੀਂ ਗੱਲ ਕਰਨੀ, ਜੋ ਗੱਲ ਕਰਨੀ ਹੈ ਅੰਦਰ ਕਰਨੀ ਹੈ, ਦੂਸਰੀ ਧਿਰ ਨੂੰ ਕਹਿ ਰਿਹਾ ਬਾਹਰ ਪ੍ਰੈਸ ਕਾਨਫਰੰਸ ਕਰੋ 10-12 ਬੰਦੇ ਇਕੱਠੇ ਹੋ ਕੇ। ਸੋ ਇਹ ਜਿਹੜੀ ਇੱਕ ਮਾਨਸਿਕਤਾ ਹੈਗੀ ਹੈ, ਇਸ ਨੇ ਅਕਾਲੀ ਦਲ ਦਾ ਕੱਖ ਨਹੀਂ ਛੱਡਿਆ। ਜਿਵੇਂ ਉਹਨਾਂ ਨੇ ਅਰਦਾਸ ਵੀ ਕੀਤੀ ਸੀ ਹਾਈ ਕਮਾਂਡ ਨੇ ਕਿ ਜਿਨ੍ਹਾਂ ਨੇ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ, ਉਹ ਹਕੀਕਤ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਮਹਾਰਾਜ ਪ੍ਰਤੱਖ ਹੋ ਕੇ ਜਿਹੜੇ ਆ ਉਹਨਾਂ ਨੇ ਇਹ ਸਾਰਾ ਕਾਰਾ ਵਰਤਾਇਆ ਤੇ ਬੜੀ ਨਮੋਸ਼ੀ ਦੇ ਨਾਲ ਮਤਲਬ ਇਹ ਸਾਰੀਆਂ ਗੱਲਾਂ ਸਾਨੂੰ ਕਰਨੀਆਂ ਪੈ ਰਹੀਆਂ ਤੇ ਇਹ ਪਰਮਾਤਮਾ ਹੀ ਜਾਣਦਾ ਕਿ ਆਉਣ ਵਾਲਾ ਫਿਊਚਰ ਅਕਾਲੀ ਦਲ ਦਾ ਕਿਵੇਂ ਦਾ ਹੋਏਗਾ।
ਅਮਰਿੰਦਰ ਜੀ, ਬਿਲਕੁਲ ਭਵਿੱਖ ਤਾਂ ਆਉਣ ਵਾਲਾ ਪਤਾ ਲੱਗੇਗਾ ਕਿਹੋ ਜਿਹਾ ਹੋਏਗਾ। ਅਕਾਲੀ ਦਲ ਦੇ ਫੈਸਲਿਆਂ ਤੋਂ, ਐਕਸ਼ਨਾਂ ਤੋਂ ਹੀ ਗੱਲ ਸਾਹਮਣੇ ਆਏਗੀ ਤੇ ਲੋਕ ਕਿੱਦਾਂ ਹੁੰਗਾਰਾ ਭਰਦੇ ਆ। ਪਰ ਜਿਸ ਮੁੱਦੇ ਤੇ ਮੈਂ ਸਵਾਲ ਲੈਣ ਲੱਗਿਆ, ਦੇਖੋ ਅਕਾਲੀ ਦਲ ਚੋਂ ਪਹਿਲਾਂ ਕਈ ਆਗੂ ਬਾਹਰ ਕੱਢੇ ਗਏ, ਫਿਰ ਵਾਪਸ, ਜਿੱਦਾਂ ਤੁਸੀਂ ਸਰਪ੍ਰਸਤ ਦੀ ਗੱਲ ਕੀਤੀ ਹੈ, ਢੀਂਡਸਾ ਸਾਹਿਬ ਦੀ ਗੱਲ ਕੀਤੀ ਹੈ, ਪਹਿਲਾਂ ਬਾਹਰ ਰਹੇ, ਫਿਰ ਜਿਹੜਾ ਹੈਗਾ ਅਕਾਲੀ ਦਲ ਦੇ ਪ੍ਰਧਾਨ ਜਿਹੜਾ ਸੁਖਬੀਰ ਬਾਦਲ ਆਪ ਘਰੇ ਜਾ ਕੇ ਉਹਨਾਂ ਨੂੰ ਵਾਪਸ ਲੈ ਕੇ ਆਏ। ਇੱਦਾਂ ਹੀ ਆਪਾਂ ਗੱਲ ਕਰਦੇ ਹਾਂ, ਜਦੋਂ ਆਪਾਂ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਮਲੂਕਾ ਉਹਨਾਂ ਦੀ ਗੱਲ ਕਰ ਰਹੇ ਹਾਂ, ਉਹ ਲੰਬਾ ਸਮਾਂ ਅਕਾਲੀ ਦਲ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈਆਂ ਲੜਦੇ ਰਹੇ, ਅਕਾਲੀ ਦਲ ਦੀ ਮਜ਼ਬੂਤੀ ਲਈ ਖੜੇ ਰਹੇ। ਇਆਲੀ ਦੀ ਗੱਲ ਕਰ ਲਈਏ, ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ, ਇਹ ਕਈ ਉਹ ਆਗੂ ਹੈ ਜਿਹੜੇ ਬਾਹਰ ਸੀ ਫਿਰ ਵਾਪਸ ਆਏ। ਤੇ ਪਰ ਹੁਣ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ ਲੱਗਿਆ ਕਿ ਢੀਂਡਸਾ ਸਮੇਤ ਕਈਆਂ ਨੂੰ ਮੁੜ ਕੇ ਬਾਹਰ ਦਾ ਰਾਹ ਦਿਖਾਇਆ ਜਾ ਸਕਦਾ, ਕਿਉਂਕਿ ਕਈ ਆਗੂ ਬੜੇ ਕਾਹਲੇ ਆ ਕਿ ਜੀ ਫੈਸਲਾ ਕਰੋ, ਛੇਤੀ ਕਰੋ।
ਬਿਲਕੁਲ ਜਗਤਾਰ ਜੀ, ਦੇਖੋ ਮੇਰੀ ਕੱਲ੍ਹ ਹੀ ਢੀਂਡਸਾ ਸਾਹਿਬ ਨਾਲ ਟੈਲੀਫੋਨ ਤੇ ਗੱਲ ਹੋਈ ਹੈ ਕਿ ਜੀ ਤੁਸੀਂ ਗਏ ਨਹੀਂ ਕੋਰ ਕਮੇਟੀ, ਤੁਸੀਂ ਜਾ ਨਹੀਂ ਰਹੇ ਕੋਰ ਕਮੇਟੀ 'ਚ। ਉੱਥੋਂ ਹੀ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਕਿ ਜੀ ਸਾਨੂੰ ਤਾਂ ਸੱਦਿਆ ਹੀ ਨਹੀਂ। ਮੈਂ ਕਿਹਾ ਤੁਹਾਨੂੰ ਨਹੀਂ ਸੱਦਿਆ ਤੇ ਫਿਰ ਤੁਸੀਂ ਸਰਪ੍ਰਸਤ ਕਾਹਦੇ ਹੋ? ਤੁਸੀਂ ਤਾਂ ਬੜੇ ਗੱਜ ਵੱਜ ਕੇ ਜਦੋਂ ਏਕਾ ਹੋਇਆ ਸੀ ਤੇ ਸਾਨੂੰ ਸਾਰਿਆਂ ਨੂੰ ਕਹਿੰਦੇ ਸੀ ਕਿ ਸੁਖਬੀਰ ਬਾਦਲ ਕਹਿੰਦਾ ਕਿ ਬਈ ਮੈਂ ਮਾਫੀ ਵੀ ਮੰਗਾਂ ਜਾਂ ਜੋ ਤੁਸੀਂ ਕਹੋਗੇ ਮੈਂ ਕਰਾਂਗਾ, ਮੈਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਵੀ ਮੰਗਾਂਗਾ ਸਾਰੇ ਗੁਨਾਹਾਂ ਦੀ। ਤੇ ਅੱਜ ਮੈਂ ਕਿਹਾ ਤੁਹਾਨੂੰ ਸੱਦ ਹੀ ਨਹੀਂ ਰਿਹਾ ਮੀਟਿੰਗ 'ਚ ਤੇ ਤੁਹਾਡਾ ਕੀ ਸਟੈਂਡ ਹੈ? ਤੇ ਉਹ ਕਹਿੰਦੇ ਵੀ ਮੈਨੂੰ ਇਹ ਲੱਗਦਾ ਕਿ ਸਾਨੂੰ ਬਾਹਰ ਦਾ ਰਸਤਾ ਦਿਖਾਉਣ ਦੀ ਉਹ ਤਿਆਰੀਆਂ ਕਰ ਰਹੇ ਆ, ਉਹ ਮਨ ਬਣਾਈ ਬੈਠੇ ਆ ਤੇ ਅੱਗੇ ਦੇਖੋ ਕੀ ਹੁੰਦਾ। ਸੋ ਉਹ ਬੜੇ ਮਤਲਬ ਇੱਕ ਕਿਸਮ ਦਾ ਡਿਮੋਰਲਾਈਜ਼ ਮਹਿਸੂਸ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨਾਲ ਝਕਾਨੀ ਜੀ ਦੇ ਕੇ ਉਹਨਾਂ ਨੂੰ ਵਾਪਸ ਅਕਾਲੀ ਦਲ ਦੇ ਵਿੱਚ ਲਿਆਇਆ ਗਿਆ ਤਾਂ ਕਿ ਆਪਣਾ ਪਾਰਲੀਮੈਂਟ ਦੀ ਚੋਣਾਂ ਜਿਹੜੀਆਂ ਹੈਗੀਆਂ ਉਹ ਵਿਰੋਧ ਦੇ ਵਿੱਚ ਕੰਟੈਸਟ ਨਾ ਕਰ ਸਕਣ। ਸੋ ਇਹ ਚਲਾਕੀਆਂ ਜੀਆਂ ਕਰ ਰਹੇ ਆ।
ਪਰ ਸਥਿਤੀ ਜਿਹੜੀ ਅਮਰਿੰਦਰ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਜਿਹਾ ਕੁਝ ਵਾਪਰ ਰਿਹਾ, ਆਪਾਂ ਦੇਸ਼ ਪ੍ਰਤਾਪ ਕੈਰੋਂ ਦੀ ਵੀ ਗੱਲ ਕਰ ਰਹੀਏ, ਮੈਂ ਹੋਰ ਕਿਸੇ ਦੀ ਗੱਲ ਨਹੀਂ ਕਰਦਾ। ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਦੇ ਮੀਡੀਆ 'ਚ ਬਿਆਨ ਲੱਗਿਆ ਕਿ ਜੀ ਵਿਰਸਾ ਸਿੰਘ ਵਲਟੋਹਾ ਨੇ ਕਹਿ ਦਿੱਤਾ ਸੀ ਕਿ ਜੀ ਅੱਜ ਸ਼ਾਮ ਤੱਕ ਆਦੇਸ਼ ਪ੍ਰਤਾਪ ਨੂੰ ਜੇ ਬਾਹਰ ਦਾ ਰਸਤਾ ਨਾ ਦਿਖਾਇਆ ਗਿਆ ਤਾਂ ਮੈਂ ਕਹਿੰਦੇ ਚੋਣ ਮੈਦਾਨ ਚੋਂ ਬਾਹਰ ਹਟ ਜਾਵਾਂਗਾ, ਇਸ ਕਰਕੇ ਲੱਗਦਾ ਫੈਸਲਾ ਲਿਆ ਗਿਆ। ਇਹ ਕਿਹੋ ਜਿਹੀ ਸਥਿਤੀ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਹਾ ਜਾਣਾ ਕਿ ਉਹਨੂੰ ਬਾਹਰ ਦਾ ਰਸਤਾ ਤਾਂ ਦਿਖਾਵਾਂਗੇ ਤਾਂ ਹੀ ਜਿਹੜਾ ਕੋਈ ਉਮੀਦਵਾਰ ਜਿਹੜਾ ਹੈਗਾ ਚੋਣ ਲੜੇਗਾ? ਇਹ ਕਿੱਦਾਂ ਦੀ ਸਥਿਤੀ ਹੋਈ ਅਕਾਲੀ ਦਲ ਦੇ ਅੰਦਰ?
ਦੇਖੋ, ਇਹ ਬਿਲਕੁਲ ਹੀ ਅਕਾਲੀ ਦਲ ਦੀ ਜਿਹੜੀ ਟੌਪ ਲੀਡਰਸ਼ਿਪ ਹੈ ਉਹਦੀ ਇਨਕੰਪੀਟੈਂਸ ਹੈ, ਉਹਦੀ ਨਲਾਇਕੀ ਹੈ ਕਿ ਉਹ ਐਡੇ ਵੱਡੇ ਕੈਂਡੀਡੇਟ ਨੂੰ ਪਾਰਲੀਮੈਂਟ ਦੀ ਚੋਣ ਦੇ ਵਿੱਚ ਉਤਾਰ ਰਹੇ ਆ ਤੇ ਹਲਕੇ ਦੇ ਨਾਮਵਰ ਬੰਦਿਆਂ ਨੂੰ ਕੌਨਫੀਡੈਂਸ 'ਚ ਨਹੀਂ ਲੈ ਰਹੇ। ਕੈਂਡੀਡੇਟ ਹੀ ਕਹਿ ਰਿਹਾ ਇਹਨੂੰ ਕੱਢੂੰਗੇ ਤਾਂ ਚੋਣ ਲੜਾਂਗਾ। ਹੋ ਸਕਦਾ ਉਹ ਸਭ ਦੇ ਸਾਹਮਣੇ ਹੋਇਆ ਤੇ ਉਹ ਬੰਦਾ ਉਹਨਾਂ ਨੇ ਐਕਸਪੈਲ ਵੀ ਕੀਤਾ।
ਇਹ ਤਾਂ ਸਾਹਮਣੇ ਆਇਆ, ਸਭ ਦੇ ਸਾਹਮਣੇ ਆਇਆ।
ਤੇ ਚੰਡੀਗੜ੍ਹ ਦੇ ਵਿੱਚ ਜੋ ਹਾਲਾਤ ਬਣੇ ਕਿ ਕੈਂਡੀਡੇਟ ਬੈਕ ਆਊਟ ਹੀ ਕਰ ਗਿਆ, ਕਹਿੰਦਾ ਮੈਂ ਚੋਣ ਹੀ ਨਹੀਂ ਲੜਨੀ। ਹੋ ਸਕਦਾ ਉਹਨੇ ਵੀ ਕਿਸੇ ਨੂੰ ਕਿਹਾ ਹੋਵੇ ਐਕਸਪੈਲ ਕਰਨ ਲਈ ਤੇ ਉਹਨਾਂ ਨੇ ਕੀਤਾ ਵੀ ਐਕਸਪੈਲ। ਤੇ ਇਹ ਜਿਹੜੀ ਮਤਲਬ ਜੇ ਤੁਸੀਂ ਮਤਲਬ ਕੈਂਡੀਡੇਟ ਹੀ ਐਸਾ ਦਿਓ ਪਹਿਲਾਂ ਜਿਹੜਾ ਕੰਸੈਂਸਸ ਨਾਲ ਸਾਰਿਆਂ ਨੂੰ, ਸਹਿਮਤੀ ਨਾਲ ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਜੇ ਇਸ ਤਰ੍ਹਾਂ ਦਾ ਤੁਸੀਂ ਨਹੀਂ ਮਾਹੌਲ ਬਣਾ ਸਕਦੇ ਤਾਂ ਫਿਰ ਤੁਸੀਂ ਪ੍ਰਧਾਨ ਰਹਿਣ ਦੇ ਕਾਬਿਲ ਨਹੀਂ ਹੋ। ਇਹੀ ਗੱਲ ਜਿਹੜੀ ਹੈ ਇਕਬਾਲ ਸਿੰਘ ਝੁੰਦਾ ਕਮੇਟੀ ਦੀ ਜਿਹੜੀ ਉਹ ਰਿਪੋਰਟ ਹੈ ਉਹ ਕਹਿੰਦੀ ਹੈ ਕਿ ਵੀ ਪਬਲਿਕ ਦਾ ਇਹ ਪਰਸੈਪਸ਼ਨ ਹੈਗਾ, ਪਬਲਿਕ ਦੀ ਇਹ ਆਵਾਜ਼ ਹੈ ਕਿ ਸਾਨੂੰ ਥੋੜਾ ਨਵਾਂ ਚਿਹਰਾ ਚਾਹੀਦਾ ਹੈ। ਅਸੀਂ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਹੋ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵਿੱਚ ਘੜੀਸ ਕੇ ਉਹਨਾਂ ਦੀ ਬੇਅਦਬੀ ਕਰਕੇ ਬੰਦਿਆਂ ਨੂੰ, ਸਿੱਖਾਂ ਨੂੰ ਹੀ ਮਰਵਾ ਕੇ, ਸੁਮੇਧ ਸੈਣੀ ਦੀ ਦੁਰਵਰਤੋਂ ਕਰਕੇ ਤੇ ਉਹ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ ਉਹਨਾਂ ਨੂੰ ਤੁਸੀਂ ਸਾਡੇ ਸਿਰ ਤੇ ਬਿਠਾ ਕੇ ਤੇ ਉਹਨਾਂ ਦੇ ਸਿਰ ਦੇ ਉੱਪਰ ਤੁਸੀਂ ਆਪਣਾ ਰਾਜ ਕੀਤਾ। ਸੋ ਇਹ ਚੀਜ਼ਾਂ ਪਬਲਿਕ ਬਰਦਾਸ਼ਤ ਨਹੀਂ ਕਰਦੀ ਤੇ ਰਿਜ਼ਲਟ ਸਾਡੇ ਸਾਹਮਣੇ ਹੈ ਕਿ 13 ਦੇ ਵਿੱਚੋਂ 10 ਤੋਂ ਵੱਧ ਦੀ ਜੇ ਤੁਸੀਂ ਦੇਖੋ ਤਾਂ ਜ਼ਮਾਨਤਾਂ ਵੀ ਨਹੀਂ ਬਚੀਆਂ ਤੇ ਇੱਕ ਕੈਂਡੀਡੇਟ ਜਿਹੜਾ ਜਿੱਤਿਆ ਹੈ ਉਹ ਵੀ ਮੈਂ ਸਮਝਦਾ ਕੋਈ ਅਕਾਲੀ ਦਲ ਦੇ ਜ਼ੋਰ ਨਾਲ ਨਹੀਂ ਜਿੱਤਿਆ, ਇਹ ਤਾਂ ਇੰਡੀਪੈਂਡੈਂਟ ਵੀ ਜਿੱਤੇ ਆ ਬੰਦੇ, ਇੰਡੀਪੈਂਡੈਂਟ ਵੀ ਬੰਦਾ ਜਿੱਤ ਜਾਂਦਾ ਹੁੰਦਾ ਤੇ ਉਹ ਇੰਡੀਪੈਂਡੈਂਟ ਹੀ ਜਿੱਤੇ ਆ ਤੇ ਉਹਨੂੰ ਅਕਾਲੀ ਦਲ ਦੀ ਜਿੱਤ ਨਹੀਂ ਕਿਹਾ ਜਾ ਸਕਦਾ।
ਜੀ ਜੀ ਅਮਰਿੰਦਰ ਜੀ, ਕਿਧਰੇ ਕੱਲ੍ਹ ਦੀ ਮੀਟਿੰਗ ਦੇ ਬਾਹਰ ਤੇ ਗੱਲ ਇਦਾਂ ਦੀ ਕਿਧਰੇ ਮੀਡੀਆ ਜਾਂ ਰਸਮੀ ਜਾਂ ਗੈਰ ਰਸਮੀ ਨਹੀਂ ਆਈ ਕਿ ਭਾਜਪਾ ਨਾਲ ਕੋਈ ਗੱਠਜੋੜ ਜਾਂ ਸਾਂਝ ਹੋ ਸਕਦੀ ਹੈ?
ਪਰ ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨੀ ਦੇ ਮੁੱਦੇ ਤੇ ਚੌਹਾਨ ਸਾਹਿਬ ਜਿਹੜੇ ਹੈ ਕਿ ਕੇਂਦਰ 'ਚ ਖੇਤੀਬਾੜੀ ਮੰਤਰੀ ਬਣੇ ਹੈ, ਅਕਾਲੀ ਦਲ ਨਾਲ ਕਿਹਾ ਜਾ ਰਿਹਾ ਚੰਗੇ ਸੰਬੰਧ ਹੈ। ਕਿਸਾਨੀ ਦੇ ਮੁੱਦੇ ਤੇ ਕਿਹਾ ਜਾ ਰਿਹਾ ਕਿ ਅਕਾਲੀ ਦਲ ਕੋਸ਼ਿਸ਼ ਕਰ ਸਕਦਾ ਹੈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨਾਲ ਮੁਲਾਕਾਤ ਕਰਨ ਦੀ ਕਿ ਕਿਸਾਨੀ ਦੀਆਂ ਮੰਗਾਂ ਮੰਨੀਆਂ ਜਾਣ, ਤਾਂ ਕਿ ਪੰਜਾਬ 'ਚ ਇੱਕ ਮੈਸੇਜ ਦਿੱਤਾ ਜਾਏ ਕਿ ਅਕਾਲੀ ਦਲ ਕਿਸਾਨੀਆਂ ਦੇ ਨਾਲ ਖੜਾ ਹੈ।
ਦੇਖੋ ਸਿੱਧੂ ਸਾਹਿਬ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਕਿ ਇਹ ਭਾਰਤੀ ਜਨਤਾ ਪਾਰਟੀ ਨੂੰ ਸੁਖਬੀਰ ਬਾਦਲ ਹੋਰੀ ਨਹੀਂ ਛੱਡ ਸਕਦੇ। ਇਹ ਬਿਲਕੁਲ ਉਹਨਾਂ ਦੇ ਹਿਸਾਬ ਨਾਲ ਚੱਲਦੇ ਆ ਤੇ ਭਾਰਤੀ ਜਨਤਾ ਪਾਰਟੀ ਵੀ ਮੋਟੇ ਜਿਹੜੇ ਪਾਲਿਸੀ ਡਿਸੀਜਨ ਹੈ, ਉਹ ਇਹਨਾਂ ਦੇ ਹਿਸਾਬ ਨਾਲ ਹੀ ਕਰਦੇ ਆ। ਜੇਕਰ ਐਸੀ ਹਾਲਾਤ ਨਾ ਹੁੰਦੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ 15 ਸਾਲ ਨਾ ਰੁਕਦੀ। ਅੱਜ ਤੋਂ ਬਿਲਕੁਲ ਇਹਨਾਂ ਦੀ ਇਸ਼ਾਰੇ ਨਾਲ ਰੋਕੀ ਹੋਈ ਹੈ।
ਸੋ ਤੁਹਾਨੂੰ ਲੱਗਦਾ ਹੈ ਕਿ ਦਰਵਾਜ਼ਾ ਖੋਲ੍ਹਣ ਲਈ, ਦਰਵਾਜ਼ਾ ਖੁੱਲ੍ਹਾ ਰੱਖਣ ਲਈ ਕੀਤਾ ਜਾ ਸਕਦਾ ਹੈ ਕੰਮ?
ਉਹ ਸਿਰਫ ਇਹਨਾਂ ਦੀ ਇੱਕ ਮਿਊਚੁਅਲ ਅੰਡਰਸਟੈਂਡਿੰਗ ਹੈ, ਜੇ ਇਕੱਠੇ ਹੋ ਕੇ ਲੜਾਂਗੇ ਤਾਂ ਜ਼ਿਆਦਾ ਨੁਕਸਾਨ ਹੋਏਗਾ, ਇਸ ਕਰਕੇ ਵੱਖਰੇ ਵੱਖਰੇ ਹੋ ਕੇ ਸਾਰਾ ਕੁਝ ਕਰ ਲਿਆ ਜਾਏ, ਤੇ ਇਹ ਅੰਦਰੋਂ ਢਿੱਡੋਂ ਇਕੱਠੇ ਹੀ ਹੈਗੇ ਆ।
ਜੀ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਅਮਰਿੰਦਰ ਜੀ, ਤੁਸੀਂ ਸਾਨੂੰ ਇੰਨੇ ਰੁਝੇਵਿਆਂ 'ਚੋਂ ਆਪਣਾ ਸਮਾਂ ਦਿੱਤਾ, ਮਿਹਰਬਾਨੀ। NAZARIYA programme 'ਚ ਇਸ ਮੁੱਦੇ ਦੀ ਆਪਾਂ ਗੱਲ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ, ਕੀ ਹੋਏ ਫੈਸਲੇ ਤੇ ਕੀ ਹੈ ਸੁਨੇਹਾ ਇਹਨਾਂ ਮੁੱਦਿਆਂ ਤੇ। ਇਸ ਤੋਂ ਪਹਿਲਾਂ ਸਾਡੇ ਨਾਲ ਸਾਹਿਬ ਅਮਰਿੰਦਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ, ਉਹ ਬਣੇ ਹੋਏ ਸੀ। ਆਓ ਹੁਣ ਜਥੇਦਾਰ ਕਰਨੈਲ ਸਿੰਘ ਪੀਰ ਮੁਹੰਮਦ, ਉਹਨਾਂ ਨੂੰ ਜੀ ਆਖਦੇ ਤੇ ਇਹਨਾਂ ਹੀ ਮੁੱਦਿਆਂ ਤੇ ਲੈਣੇ ਆ ਸਵਾਲ। ਪੀਰ ਮੁਹੰਮਦ ਜੀ ਅਕਾਲੀ ਦਲ ਦੇ ਕੱਦਾਵਰ ਆਗੂ ਨੇ, ਜਾਣੇ ਪਹਿਚਾਣੇ ਚਿਹਰੇ। ਪੀਰ ਮੁਹੰਮਦ ਜੀ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੀਰ ਮੁਹੰਮਦ ਜੀ, ਇਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਕੋਰ ਕਮੇਟੀ ਦੀ ਇੱਕ ਦਿਨ ਪਹਿਲਾਂ ਮੀਟਿੰਗ ਹੋਈ ਹੈ, ਜੋ ਬਾਹਰ ਆਇਆ ਉਹਦੇ ਮੁਤਾਬਕ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਲੀਡਰਸ਼ਿਪ ਤੇ ਹੈ ਕੋਰ ਕਮੇਟੀ ਨੇ ਮੋਹਰ ਲਗਾ ਦਿੱਤੀ ਹੈ। ਪਰ ਇਹ ਵੀ ਲੱਗਦਾ ਹੈ ਕਿ ਜੋ ਸੁਨੇਹਾ ਜਾ ਰਿਹਾ ਹੈ ਕਿ ਜਿਹੜੀਆਂ ਬਾਗੀ ਸੁਰਾਂ ਵਾਲੇ ਕਈ ਅਕਾਲੀ ਆਗੂ ਹੈ ਉਹਨਾਂ ਨੂੰ ਬਾਹਰ ਦਾ ਰਾਹ ਵੀ ਦਿਖਾਇਆ ਜਾ ਸਕਦਾ ਹੈ। ਕਿਉਂ ਨਹੀਂ ਅਕਾਲੀ ਦਲ ਦੇ ਅੰਦਰਲਾ ਘਮਸਾਨ ਜਿਹੜਾ ਥੰਮਣ ਦਾ ਨਾਂ ਲੈ ਰਿਹਾ ਪੀਰ ਮੁਹੰਮਦ ਜੀ?
ਦੇਖੋ, ਗੱਲ ਇਹ ਆ ਕਿ ਸਿੱਧੂ ਸਾਹਿਬ, ਤੁਸੀਂ ਤਾਂ ਬੜੇ ਨੇੜੇ ਤੋਂ ਲੰਮੇ ਸਮੇਂ ਤੋਂ, ਮੈਂ ਸਮਝਦਾ ਅਸੀਂ ਅਜੇ ਬਚਪਨ ਦੇ ਵਿੱਚ ਸੀ ਜਦੋਂ All India Sikh Students Federation 'ਚ ਸੇਵਾਵਾਂ ਨਿਭਾ ਰਹੇ ਸੀ, ਤੁਹਾਡੀ ਕਲਮ ਉਦੋਂ ਤੋਂ ਦੇਖ ਰਹੇ ਹਾਂ ਤੇ ਤੁਸੀਂ ਜਿਵੇਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਰਹਿੰਦਿਆਂ ਹੋਇਆਂ ਸਾਰੀ ਸਿੱਖ ਰਾਜਨੀਤੀ ਨੂੰ ਨੇੜੇ ਤੋਂ ਦੇਖਿਆ। ਇਹ ਦੇਖੋ, ਇਹਦੇ 'ਚ ਦੋ ਤਿੰਨ ਪਹਿਲੂ ਨੇ।
ਮਿਹਰਬਾਨੀ।
ਜਿਹੜਾ ਸਭ ਤੋਂ ਵੱਡਾ ਪਹਿਲੂ ਇਹ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਚਾਰ ਚੁਫੇਰਿਓਂ ਘੇਰਿਆ ਗਿਆ। ਉਹ ਘੇਰਨ ਵਾਲੀ ਕਾਂਗਰਸ ਸੀ ਪਹਿਲਾਂ, ਫਿਰ ਹੁਣ ਨਵੀਂ ਨਵੀਂ ਜਿਹੜੀ ਪਾਰਟੀ ਉੱਠੀ ਹੈ 2-4 ਸਾਲ ਪਹਿਲਾਂ ਆਮ ਆਦਮੀ ਪਾਰਟੀ, ਤੇ ਫਿਰ ਅੱਗੇ ਆ ਗਈ BJP, ਜਿਸ ਦੇ ਨਾਲ ਸਾਡਾ ਜਿਹੜਾ ਗੱਠਜੋੜ ਸੀ। ਸੋ ਇਹ ਤਿੰਨ ਪਾਰਟੀਆਂ ਜਿਹੜੀਆਂ ਨੇ, ਇਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਚ ਕਰਨ ਵਾਸਤੇ ਹਰ ਸੰਭਵ ਕੋਸ਼ਿਸ਼ ਕਰ ਰਹੀਆਂ ਨੇ। ਸੋ ਇੱਕ ਤਾਂ ਸਭ ਤੋਂ ਵੱਡਾ ਫੈਕਟਰ ਇਹ ਆ ਕਿ ਉਹਨਾਂ ਨੇ ਸਿੱਖ ਲੀਡਰਸ਼ਿਪ ਨੂੰ ਪਾਟੋ ਧਾੜ ਕਰਨ ਵਾਸਤੇ ਹਰ ਸੰਭਵ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਸਮੇਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਉਹਨਾਂ ਨੇ ਗੱਲ ਕਹੀ ਸੀ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਆ, ਉਹ ਹੀ ਸ਼੍ਰੋਮਣੀ ਅਕਾਲੀ ਦਲ ਦੇ ਅਸਲ ਵਾਰਸ ਏ। ਸੋ ਵਾਰਸ ਬਣਨ ਦੀ ਔੜ ਦੇ ਵਿੱਚ ਕੁਝ ਲੀਡਰਸ਼ਿਪ ਦੇ ਵੱਡੇ ਆਗੂ ਜਿਹੜੇ ਆ, ਉਹ ਅਜੇ ਵੀ ਤਾਲਮੇਲ ਜਿਹੜਾ, ਭਾਵੇਂ ਗੱਠਜੋੜ ਟੁੱਟ ਚੁੱਕਾ ਸ਼੍ਰੋਮਣੀ ਅਕਾਲੀ ਦਲ ਦਾ, ਉਹ ਅਜੇ ਵੀ ਤਾਰਾਂ ਜਿਹੜੀਆਂ ਉਹ ਦਿੱਲੀ ਦੇ ਨਾਲ ਜੋੜ ਕੇ ਬੈਠੇ ਹੋਏ ਨੇ। ਸੋ ਇੱਕ ਤਾਂ ਵੱਡਾ ਕਾਰਨ ਇਹ ਆ। ਦੂਜਾ ਕਾਰਨ ਇਹ ਆ ਕਿ ਜਦੋਂ ਵੀ ਕੋਈ
ਪੀਰ ਮਾਮਾ ਜੀ, ਬਹੁਤ ਵੱਡਾ ਸਵਾਲ ਲੈ ਰਹੇ ਹੋ, I am sorry ਤੁਹਾਨੂੰ ਟੋਕਣ ਲੱਗਿਆ, ਤੁਸੀਂ ਆਪਣੀ ਗੱਲ ਯਾਦ ਰੱਖਿਓ। ਬਹੁਤ ਵੱਡਾ ਸਵਾਲ ਭਾਰਤੀ ਜਨਤਾ ਪਾਰਟੀ ਦਾ ਤੁਸੀਂ ਜ਼ਿਕਰ ਕੀਤਾ। ਦੇਖੋ, ਭਾਜਪਾ ਬਾਰੇ ਅਕਸਰ ਕਿਹਾ ਜਾ ਰਿਹਾ ਹੈ ਕਿ ਵੀ ਇੰਨਾ ਲੰਬਾ ਸਮਾਂ ਦਹਾਕਿਆਂ ਤੱਕ ਸਾਂਝ ਰਹੀ ਤੇ ਪਾਰਲੀਮੈਂਟ ਦੀਆਂ ਚੋਣਾਂ ਦੇ ਚੱਲਦਿਆਂ ਵੀ ਬਾਰ-ਬਾਰ ਪਤਾ ਨਹੀਂ ਕਿਹੜੇ ਖੂੰਜਿਆਂ ਤੋਂ ਸੁਨੇਹੇ ਆਉਂਦੇ ਰਹੇ ਹੈ ਕਿ ਅਕਾਲੀ ਦਲ ਤੇ ਭਾਜਪਾ ਇੱਕ ਪਲੇਟਫਾਰਮ ਤੇ ਜਾ ਸਕਦੇ ਹੈ। ਤੁਸੀਂ ਕਹਿ ਰਹੇ ਹੋ ਕਿ ਭਾਜਪਾ ਘੇਰ ਰਹੀ ਹੈ ਅਕਾਲੀ ਦਲ ਨੂੰ।
ਦੇਖੋ, ਇਹ ਬਿਲਕੁਲ ਪ੍ਰਤੱਖ ਨੂੰ ਪ੍ਰਮਾਣ ਨਹੀਂ, ਤੁਹਾਡੇ ਸਾਹਮਣੇ ਆ ਸਾਰਾ NAZARIYA. ਆਪਾਂ ਪ੍ਰੋਗਰਾਮ ਹੀ NAZARIYA ਕਰ ਰਹੇ ਹਾਂ। ਜੇ ਇਹਨੂੰ ਘੋਖ ਨਾਲ ਦੇਖਿਆ ਜਾਵੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਲੱਖ ਔਗਣ ਹੋ ਸਕਦੇ ਆ, ਪਰ ਜਿਹੜਾ ਸਭ ਤੋਂ ਵੱਡਾ ਜਿਹੜਾ ਔਗਣ bjp ਨੂੰ ਇਸ ਵੇਲੇ ਦਿਸ ਰਿਹਾ ਕਿ ਸਾਡੇ ਨਾਲ ਟਕਰਾਇਆ ਕਿਉਂ? ਕਿਉਂਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਾਂ ਜਿਹੜੇ ਸ਼ਹੀਦੀ ਯਾਦਗਾਰ ਤੋਂ ਲੈ ਕੇ ਜਿਹੜੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਬਣਾਈ ਗਈ ਸੀ, ਉਸ ਤੋਂ ਲੈ ਕੇ bjp ਦੀ ਲੀਡਰਸ਼ਿਪ ਨਾਲ ਇੱਕ ਤਣਾਅ ਵਾਲਾ ਮਾਹੌਲ ਬਣਿਆ ਹੋਇਆ ਲਗਾਤਾਰ। ਔਰ ਜਿਹੜੀ bjp ਦੀ ਲੀਡਰਸ਼ਿਪ ਏ, ਉਹ ਹੁਣ ਉਹ ਤਾਂ ਰਹੀ ਨਹੀਂ, ਹੁਣ ਉਹਦੇ ਵਿੱਚ ਉਹ ਸਾਰੇ ਕਾਂਗਰਸੀ ਆ ਗਏ ਨੇ ਜਿਹੜੇ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਲੱਗੇ ਹੋਏ ਸੀ, ਉਹ ਅੱਜ bjp ਦੇ ਆਗੂ ਬਣੇ ਹੋਏ ਨੇ। ਸੋ ਉਹ ਕੇਂਦਰ ਸਰਕਾਰ ਨੂੰ ਇਹ ਜਚਾਉਣਾ ਚਾਹੁੰਦੇ ਨੇ ਕਿ ਦੇਖੋ ਜੀ, ਇੱਥੇ ਸ਼੍ਰੋਮਣੀ ਅਕਾਲੀ ਦਲ ਤਾਂ ਬਹੁਤ ਥੱਲੇ ਜਾ ਚੁੱਕਾ ਹੈ ਜੀ, ਇੱਥੇ ਤਾਂ ਹੁਣ ਆਪਾਂ ਸਰਕਾਰ ਬਣਾਵਾਂਗੇ। ਸੁਪਨੇ ਵੱਡੇ ਲੈ ਰਹੇ ਆ, ਜਿਵੇਂ ਟਟੀਰੀ ਹੁੰਦੀ ਹੈ ਨਾ ਕਿ ਉਹ ਤਾਂ ਲੱਤਾਂ ਕਰਕੇ ਉਹ ਇਹ ਮਹਿਸੂਸ ਕਰਦੀ ਕਿ ਜਿਹੜਾ ਸਮਾਨ ਹੈ ਸ਼ਾਇਦ ਮੇਰੇ ਤੇ ਡੱਕਿਆ ਹੋਇਆ। ਸੋ ਪੰਜਾਬੀ ਜਿਹੜੇ ਨੇ ਉਹ ਠੀਕ ਹੈ, ਸਾਡੇ ਨਾਲ ਉਹਨਾਂ ਦੇ ਮਨ ਮੁਟਾਵ ਹੋ ਸਕਦੇ ਨੇ, ਉਹਨਾਂ ਦੀਆਂ ਗੱਲਾਂ ਜਿਹੜੀਆਂ ਸਾਡੇ ਪ੍ਰਤੀ ਜਿਹੜੀ ਆਸ ਰੱਖਦੇ ਨੇ, ਅਸੀਂ ਹੋ ਸਕਦਾ ਉਹਦੇ 'ਚ ਪੂਰੇ ਨਹੀਂ ਉਤਰੇ, ਲੇਕਿਨ ਇਹਦਾ ਇਹ ਵੀ ਮਤਲਬ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਵਰਗੀ ਸ਼ਹੀਦਾਂ ਦੀ 103 ਸਾਲ ਪੁਰਾਣੀ ਪਾਰਟੀ ਜਿਹੜੀ ਹੈ, ਉਹ ਅੱਜ ਇੰਨੀ ਗਏ ਗੁਜ਼ਰੀ ਹੋ ਗਈ ਕਿ ਅੱਜ ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ ਤੇ bjp ਵਾਲੇ ਦਮਗਜੇ ਮਾਰਨ ਕਿ ਪੰਜਾਬ ਦਾ ਚੋਣ ਜਿਹੜਾ ਇੱਥੋਂ ਹੈਗਾ ਮੈਦਾਨ, ਉਹ ਸਿਰਫ ਸਾਡੇ ਲਈ ਰਹਿ ਗਿਆ।
ਪੀਰ ਮਾਮਾ ਜੀ, ਇੱਕ ਹੋਰ ਅਹਿਮ ਸਵਾਲ, ਤੁਸੀਂ ਬਹੁਤ ਇੰਪੋਰਟੈਂਟ ਕਮੈਂਟ ਕਰ ਰਹੇ ਹੋ। ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਕੀ ਬਿੱਟੂਆਂ ਦੀ, ਕੈਪਟਨਾਂ ਦੀ ਤੇ ਜਾਖੜਾਂ ਵਾਲੀ ਜਿਹੜੀ ਭਾਜਪਾ ਹੈਗੀ ਹੈ, ਅਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਉਹਦੇ ਨਾਲ ਸਾਂਝ ਦਾ ਹੱਥ ਮਿਲਾ ਸਕਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ?
ਦੇਖੋ, ਗੱਲ ਇਹ ਆ, ਰਾਜਨੀਤੀ ਦੇ ਵਿੱਚ ਜੋ ਮੈਨੂੰ ਸਮਝ ਏ, ਮੈਂ ਇਹ ਗੱਲ ਕਹਿਣਾ ਕਿ ਕਦੇ ਵੀ ਸਾਨੂੰ ਇਹਦੇ ਵਿੱਚ ਕਿਸੇ ਵੀ ਗੱਲ ਦਾ ਇਹ ਨਹੀਂ ਕਹਿਣਾ ਚਾਹੀਦਾ ਕਿ ਆਹ ਹੋ ਸਕਦਾ ਜਾਂ ਆਹ ਨਹੀਂ ਹੋ ਸਕਦਾ। ਰਾਜਨੀਤੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਪਰ ਸਾਡੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਲੋਕ ਦੂਰ ਹੋਏ ਨੇ, ਉਹਨਾਂ ਦੀਆਂ ਦੂਰੀਆਂ, ਜਿਹੜੇ ਸਾਡੇ ਵੋਟਰ ਨੇ, ਸਪੋਰਟਰ ਨੇ, ਜਿਹੜੇ ਸਾਡੇ ਸਮਰਥਕ ਨੇ, ਉਹਨਾਂ ਦੀਆਂ ਭਾਵਨਾਵਾਂ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਨੂੰ ਚਲਾਇਆ ਜਾ ਸਕੇ। ਉਸ ਦੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜੀ ਮਿਹਨਤ ਕੀਤੀ ਹੈ। ਤਕਰੀਬਨ 85 ਹਲਕਿਆਂ ਦੇ ਵਿੱਚ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਕੀਤੀ। ਵੱਖਰੀ ਗੱਲ ਕਿ ਵਿਰੋਧੀ ਉਹਨੂੰ ਜੋ ਮਰਜ਼ੀ ਨਾਮ ਦੇਈ ਜਾਣ, ਪਰ ਉਹਨਾਂ ਨੇ ਜਿੰਨੀ ਮਿਹਨਤ ਕੀਤੀ, ਜਿੰਨੇ ਇਕੱਠਾਂ ਨੂੰ ਇੱਕ ਵਹੀਰ ਦੇ ਰੂਪ ਦੇ ਵਿੱਚ ਇਕੱਠਿਆਂ ਕੀਤਾ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਹੁਣ ਤੁਸੀਂ ਦੂਸਰੇ ਪਾਸੇ ਦੇਖੋ ਕਿ ਰਾਹੁਲ ਗਾਂਧੀ ਜਿਹੜਾ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਸੀ, ਉਹਨਾਂ ਨੂੰ ਪ੍ਰਧਾਨ ਹੁੰਦਿਆਂ ਨੇ ਭਾਵੇਂ ਲੋਕਾਂ ਨੇ ਨਹੀਂ ਪ੍ਰਵਾਨ ਕੀਤਾ, ਪਰ ਇੱਕ ਸਮਾਂ ਇਹੋ ਜਿਹਾ ਆਇਆ ਕਿ ਉਹਨਾਂ ਨੇ ਦੇਸ਼ ਜੋੜੋ ਯਾਤਰਾ, ਜਿਹੜੀ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਔਰ ਲੋਕ ਉਹਦੇ ਨੇੜੇ ਆਏ। ਇਸੇ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹ ਪੰਜਾਬ ਦੇ ਵਿੱਚ ਜਿਹੜੀ ਆਪਣੀ ਗਤੀਵਿਧੀਆਂ ਕਿਤੇ ਡਰਾਇੰਗ ਰੂਮ 'ਚ ਬੈਠ ਕੇ ਨਹੀਂ ਚਲਾ ਰਹੇ, ਉਹ ਲਗਾਤਾਰ ਮਿਹਨਤ ਕਰ ਰਹੇ ਨੇ ਔਰ ਉਸ ਮਿਹਨਤ ਦਾ ਸਿੱਟਾ ਹੀ ਹੈ।
ਜੀ ਜੀ ਪੀਰ ਮਾਮਾ ਜੀ, ਮੈਨੇ ਦੇ ਉੱਤੇ ਇੱਕ ਹੋਰ ਸਵਾਲ, ਮੈਨੇ ਦੇ ਆਪਣੇ ਸਮੇਂ ਦਾ ਵੀ ਸੰਜਮ ਦੇ ਲਿਹਾਜ਼ ਨਾਲ ਦਰਸ਼ਕਾਂ ਲਈ ਵੱਧ ਤੋਂ ਵੱਧ ਜਾਣਕਾਰੀ ਲੈਣੀ ਚਾਹਾਂਗਾ ਤੁਹਾਡੇ ਕੋਲੋਂ। ਦੇਖੋ, ਆਪਾਂ ਗੱਲ ਕਰਦੇ ਹਾਂ ਮਨਪ੍ਰੀਤ ਇਆਲੀ ਦੀ, ਆਪਾਂ ਗੱਲ ਕਰਦੇ ਹਾਂ ਸਿਕੰਦਰ ਸਿੰਘ ਮਲੂਕਾ ਦੀ, ਆਪਾਂ ਗੱਲ ਕਰਦੇ ਹਾਂ ਵੱਡੇ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਇੱਕ ਦੋ ਆਗੂ ਜਿਹੜੇ ਹੈਗੇ ਹੋ ਸਕਦੇ ਆ ਇੱਦਾਂ ਦੇ, ਜਿਨ੍ਹਾਂ 'ਚ ਮਲੂਕਾ ਤੇ ਬਾਕੀ ਆਗੂ ਸ਼ਾਮਲ ਹੈਗੇ ਆ। ਕੀ ਉਹਨਾਂ ਦੀਆਂ ਭਾਵਨਾਵਾਂ ਫਿਰ ਅਕਾਲੀ ਦਲ ਦੇ ਖਿਲਾਫ ਹੈ? ਉਹ ਕਿਉਂ ਇਹ ਕਹਿ ਰਹੇ ਕਿ ਤਬਦੀਲੀ ਹੋਣੀ ਚਾਹੀਦੀ ਹੈ? ਉਹ ਨਹੀਂ ਚਾਹੁੰਦੇ ਕਿ ਅਕਾਲੀ ਦਲ ਮਜ਼ਬੂਤ ਹੋਵੇ?
ਦੇਖੋ, ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਡੇ ਬੜੇ ਸਤਿਕਾਰਯੋਗ ਆਗੂ ਨੇ, ਮਲੂਕਾ ਸਾਹਿਬ ਬੜੇ ਵਧੀਆ ਆਗੂ ਨੇ, ਢੀਂਡਸਾ ਸਾਹਿਬ ਬੜੇ ਸਤਿਕਾਰਯੋਗ ਆਗੂ ਨੇ, ਪਰ ਜਦੋਂ ਇੱਕ ਇਸ ਤਰ੍ਹਾਂ ਦਾ ਸਾਹਮਣੇ ਨਜ਼ਰ ਆ ਰਿਹਾ ਹੈ ਕਿ bjp ਜਿਹੜੀ ਹੈ ਜਾਂ ਜਿਹੜੀ ਕੇਂਦਰੀ ਸ਼ਕਤੀਆਂ ਨੇ ਉਹ ਅਕਾਲੀ ਦਲ ਨੂੰ ਤੋੜਨਾ ਚਾਹੁੰਦੀਆਂ ਨੇ, ਤਾਂ ਸਾਨੂੰ ਸਭ ਤੋਂ ਪਹਿਲਾਂ ਆਪਣੀ ਪਾਰਟੀ ਨੂੰ ਬਚਾਉਣਾ ਚਾਹੀਦਾ, ਨਾ ਕਿ ਇਹ ਸੁਪਨੇ ਲੈਣੇ ਚਾਹੀਦੇ ਆ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਤੇ ਫਿਰ ਕੌਣ ਹੋਵੇਗਾ, ਉਹ ਮੈਂ ਹੋਵਾਂਗਾ ਜਾਂ ਕੋਈ ਹੋਰ ਹੋਏਗਾ। ਇਹਨਾਂ ਗੱਲਾਂ ਦੇ ਵਿੱਚ ਅੱਜ ਪੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਲੋਕ ਉਹ ਨੇ ਜਿਨ੍ਹਾਂ ਨੇ ਸੱਤਾ ਦਾ ਆਨੰਦ ਮਾਣਿਆ। ਸਾਡੇ ਵਰਗੇ ਤਾਂ ਸੰਘਰਸ਼ ਹੀ ਕਰਦੇ ਰਹੇ ਨੇ। ਹੁਣ ਜਿਹੜੇ ਲੋਕ ਸਾਡੇ ਵਰਗੇ ਨੇ, ਜਿਨ੍ਹਾਂ ਨੇ ਆਪਣਾ ਸਾਰੀ ਜਵਾਨੀ ਜਿਹੜੀ ਸੰਘਰਸ਼ ਦੇ ਵਿੱਚ ਗੁਜ਼ਾਰੀ ਏ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਅਸੀਂ ਰਾਤ ਦਿਨ ਮਿਹਨਤ ਕਰਕੇ ਇਸ ਜਥੇਬੰਦੀ ਨੂੰ, ਤੁਸੀਂ ਦੇਖੋ ਘੰਟਿਆਂ ਬੱਧੀ ਆਪਾਂ ਡਿਬੇਟਾਂ ਕਰਦੇ ਹਾਂ, ਹਰ ਗੱਲ ਦਾ ਅਸੀਂ ਕੋਈ ਡਿਪਲੋਮੈਟਿਕ ਜਵਾਬ ਨਹੀਂ ਦਿੰਦੇ, ਕਲੀਅਰ ਕੱਟ ਜਵਾਬ ਦੇਈਦਾ। ਮੈਂ ਕਹਿੰਦਾ ਸਾਡੇ 'ਚ ਲੱਖ ਖਾਮੀਆਂ ਹੋ ਸਕਦੀਆਂ ਨੇ, ਲੇਕਿਨ ਇਨਸਾਨ ਭੁੱਲਣਹਾਰ ਏ। ਲੇਕਿਨ ਤੁਸੀਂ ਇਹ ਦੇਖੋ, ਦਿੱਲੀ ਦੇ ਵਿੱਚ 7 ਸੀਟਾਂ ਨੇ, 7 ਸੀਟਾਂ ਜਿਹੜੀਆਂ ਕੇਜਰੀਵਾਲ ਹਾਰ ਗਿਆ, ਕਿਸੇ ਨੇ ਅਸਤੀਫਾ ਮੰਗਿਆ ਉਹਨਾਂ ਕੋਲੋਂ? ਕਿਸੇ ਨੇ ਨਹੀਂ ਮੰਗਿਆ। ਪੰਜਾਬ ਦੇ ਵਿੱਚ bhagwant mann ਕਹਿੰਦਾ ਸੀ ਕਿ 13-0 ਕਰਾਂਗੇ, ਲੇਕਿਨ 3 ਸੀਟਾਂ ਆਈਆਂ, ਕਿਸੇ ਨੇ ਮੰਗਿਆ ਅਸਤੀਫਾ ਉਹਨਾਂ ਦੇ ਕੋਲੋਂ? ਇਸੇ ਤਰੀਕੇ ਦੇ ਨਾਲ ਜਿਹੜੇ ਨਰਿੰਦਰ ਮੋਦੀ, ਹਾਂਜੀ।
ਦੇਖੋ, ਆਪਣੇ ਕੋਲੇ ਪੀਰ ਮਾਮਾ ਜੀ ਸਮਾਂ ਨਹੀਂ ਹੋਏਗਾ ਉਸ ਲਿਹਾਜ਼ ਨਾਲ, ਪਰ ਜਦੋਂ ਅਸਤੀਫਾ ਮੰਗਣ ਦੀ ਗੱਲ ਕਰਦੇ ਹਾਂ, ਜਿਹੜੇ ਅਸਤੀਫਾ ਮੰਗਣ ਦੀ ਗੱਲ ਕਰਦੇ ਆ, ਕਿਤੇ ਦੇਖੋ ਉਹਦੇ 'ਚ ਮਾਮਲੇ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ, ਡੇਰਾ ਸਿਰਸਾ ਸੌਦਾ ਜਿਹੜਾ ਮੁਖੀ ਆ ਉਹਦੇ ਸੰਬੰਧਾਂ ਨੂੰ ਲੈ ਕੇ, ਇਹੋ ਜਿਹੇ ਸਵਾਲਾਂ ਨੂੰ ਲੈ ਕੇ ਵੀ ਸਵਾਲ ਉਠਾਏ ਜਾ ਰਹੇ ਕਿ ਅਕਾਲੀ ਦਲ ਨੂੰ ਜਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਸੀ ਇਹਨਾਂ ਸੰਵੇਦਨਸ਼ੀਲ ਮੁੱਦਿਆਂ ਤੇ, ਉਹ ਨਿਭਾਈ ਨਹੀਂ ਗਈ।
ਹਾਂ,
ਇਕੱਲਾ ਵੋਟਾਂ ਦਾ ਸਵਾਲ ਨਹੀਂ ਹੈ ਪੀਰ ਮੁਹੰਮਦ ਜੀ।
ਬਿਲਕੁਲ ਸਿੱਧੂ ਸਾਹਿਬ, ਗੱਲ ਸੁਣੋ ਕਿ ਦੇਖੋ, ਅਸੀਂ ਪ੍ਰਧਾਨ ਸਾਹਿਬ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ, ਉਹ ਅਕਾਲ ਤਖਤ ਸਾਹਿਬ ਤੇ ਗਏ, ਉਹਨਾਂ ਨੇ ਮਾਫੀ ਮੰਗੀ। ਹੁਣ ਜੇ ਕੋਈ ਬੰਦਾ ਕਹਿੰਦਾ ਜੀ ਅਧੂਰੀ ਮਾਫੀ ਹੈ, ਪੂਰੀ ਵੀ ਮੰਗ ਲਾਂਗੇ। ਮਾਫੀ ਗੁਰੂ ਦੇ ਕੋਲ ਮੰਗਣੀ, ਕਿਸੇ ਵਿਅਕਤੀ ਵਿਸ਼ੇਸ਼ ਜਿਹੜਾ ਹੈ, ਸੰਗਤ ਰੂਪ ਵਿੱਚ ਅਸੀਂ ਸਾਰੀ ਸੰਗਤ ਕੋਲੋਂ ਮਾਫੀ ਮੰਗਦੇ ਹਾਂ। ਲੇਕਿਨ ਜਿਹੜਾ ਇਹ ਕਹਿਣਾ ਕਿ ਦੇਖੋ ਜੀ, ਇਹ ਕਲੈਕਟਿਵ ਰਿਸਪੌਂਸਿਬਿਲਟੀ ਹੁੰਦੀ ਹੈ, ਜਦੋਂ ਵੀ ਕੋਈ ਘਟਨਾ ਕਰਮ ਵਾਪਰਦਾ ਹੈ ਪਾਰਟੀ ਦੇ ਅੰਦਰ, ਕੋਈ ਜਿੱਤ ਹੁੰਦੀ ਹੈ, ਕੋਈ ਹਾਰ ਹੁੰਦੀ ਹੈ, ਉਸ ਦੇ ਵਿੱਚ ਕਲੈਕਟਿਵ ਤੌਰ ਦੇ ਉੱਤੇ ਰਿਸਪੌਂਸਿਬਿਲਟੀ ਸਾਰਿਆਂ ਨੂੰ ਲੈਣੀ ਚਾਹੀਦੀ ਹੈ। ਹੁਣ ਤੁਸੀਂ ਦੇਖੋ ਮਨਪ੍ਰੀਤ ਸਿੰਘ ਇਆਲੀ, ਉਹ ਤਾਂ ਸਿਟਿੰਗ ਐਮਐਲਏ ਨੇ, ਲੇਕਿਨ ਉਹ ਆਪਣੇ ਹਲਕੇ ਚੋਂ ਦੂਜੇ ਜਾਂ ਤੀਜੇ ਨੰਬਰ ਤੇ ਆਏ ਨੇ। ਇਹਦਾ ਮਤਲਬ ਹੈ ਕਿ ਉਹਨਾਂ ਦੀ ਲੋਕਪ੍ਰਿਅਤਾ ਘਟ ਗਈ ਹੈ? ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਇਸ ਵੇਲੇ ਨੈਸ਼ਨਲ ਏਜੰਡੇ ਦੀ ਗੱਲ ਚੱਲ ਰਹੀ ਸੀ। ਨੈਸ਼ਨਲ ਏਜੰਡੇ ਦੇ ਵਿੱਚ ਲੋਕ ਬਹੁਤੇ ਜਿਹੜੇ ਹਿੰਦੂ ਸਨ, ਸ਼ਹਿਰੀ ਜਿਹੜੀ ਅਰਬਨ ਵੋਟ ਸੀ, ਉਹ ਟੋਟਲ ਹੀ ਟੋਟਲ ਜਿਹੜੀ ਹੈ ਉਹ ਮੋਦੀ ਸਰਕਾਰ ਨੂੰ ਦੁਬਾਰਾ ਲਿਆਉਣਾ ਚਾਹੁੰਦੀ ਸੀ। ਦੂਜੇ ਪਾਸੇ ਰੂਰਲ ਦੇ ਖੇਤਰ ਦੇ ਵਿੱਚ ਤਾਂ ਜਿਹੜੇ ਮਿਨੋਰਟੀ ਦੇ ਲੋਕ ਨੇ, ਚਾਹੇ ਮੁਸਲਮਾਨ ਨੇ, ਚਾਹੇ ਸਿੱਖ ਨੇ, ਈਸਾਈ ਨੇ, ਬੋਧੀ ਨੇ, ਜੈਨੀ ਨੇ, ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਇਸ ਦੇਸ਼ ਦੇ ਵਿੱਚ ਅਸੁਰੱਖਿਅਤ ਹਾਂ, ਕਿ ਸੰਵਿਧਾਨ ਹੀ ਨਾ ਬਦਲ ਦੇਣ ਜਾਂ ਇੰਝ ਨਾ ਕਰ ਦੇਣ, ਉਹ ਜਿਹੜਾ ਉਹਨਾਂ ਨੇ ਵੋਟ ਜਿਹੜੀ ਹੈ ਉਹ ਕਾਂਗਰਸ ਨੂੰ ਵੋਟ ਪਾਈ।
ਓਕੇ ਪੀਰ ਮੁਹੰਮਦ ਜੀ, ਆਖਰੀ ਆਖਰੀ ਸਵਾਲ ਸਰ, ਆਖਰੀ ਸਵਾਲ, ਸਮੇਂ ਦੀ ਮਜਬੂਰੀ ਹੈ। ਇਹ ਵੀ ਬਾਹਰ ਆਇਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਦੀ ਅੰਦਰੂਨੀ ਸਥਿਤੀ ਦੀ, ਡੈਮੋਕ੍ਰੈਟਿਕ ਸਿਸਟਮ ਦੀ, ਤਾਂ ਪ੍ਰੇਮ ਸਿੰਘ ਚੰਦੂਮਾਜਰਾ ਕੱਲ੍ਹ ਦੀ ਕੋਰ ਕਮੇਟੀ 'ਚ ਹਾਜ਼ਰ ਹੋਏ ਹੈ। ਕਹਿੰਦੇ ਉਹਨਾਂ ਤੋਂ ਵੀ ਇਹ ਸਵਾਲ ਅੰਦਰ ਪੁੱਛਿਆ ਗਿਆ ਕਿ ਤੁਸੀਂ ਬਾਹਰ ਕਿਉਂ ਗੱਲ ਕੀਤੀ, ਤੁਹਾਨੂੰ ਇੱਥੇ ਅੰਦਰ ਗੱਲ ਕਰਨੀ ਚਾਹੀਦੀ ਸੀ।
ਬਿਲਕੁਲ, ਇਹ ਦੇਖੋ ਮੈਂ ਕਹਿੰਦਾ ਕਿ ਚਾਹੇ ਚੰਦੂ ਮਾਜਰਾ ਸਾਹਿਬ ਹੋਣ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਕਰਨੈਲ ਸਿੰਘ ਪੀਰ ਮੁਹੰਮਦ ਹੋਵੇ, ਚਾਹੇ ਕੋਈ ਵੀ ਹੋਵੇ, ਜਦੋਂ ਸਾਡੇ ਲਈ ਇੱਕ ਪਲੇਟਫਾਰਮ ਤਿਆਰ ਏ, ਉਹ ਪਲੇਟਫਾਰਮ ਹੈ ਕੋਰ ਕਮੇਟੀ। ਕੋਰ ਕਮੇਟੀ ਦਾ ਮਤਲਬ ਕੀ ਹੈ ਕਿ ਕੋਰ ਗਰੁੱਪ ਬਣਨਾ, ਬੈਠ ਕੇ ਸਾਰੀਆਂ ਸਲਾਹਾਂ ਕਰਦਾ, ਇੱਕ ਸਾਂਝੇ ਤੌਰ ਦੇ ਉੱਤੇ ਇੱਕ ਫੈਸਲਾ ਲਾਗੂ ਕਰਦਾ। ਹੁਣ ਜਿਵੇਂ ਯੂਨਾਨੀਮੈਸੀ ਇਹਨਾਂ ਨੇ ਕੱਲ੍ਹ ਫੈਸਲਾ ਕੀਤਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਕਬੂਲਦੇ ਹਾਂ ਔਰ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੇ ਹਾਂ। ਤੇ ਹੁਣ ਕੋਈ ਬੰਦਾ ਬਾਹਰ ਆ ਕੇ ਕੋਰ ਕਮੇਟੀ ਦਾ ਮੈਂਬਰ, ਕੋਈ ਕੋਰ ਕਮੇਟੀ ਦਾ ਮੈਂਬਰ ਬਾਹਰ ਆਣ ਕੇ ਕੋਈ ਹੋਰ ਗੱਲ ਕਰੇ ਤਾਂ ਉਹ ਜਾਇਜ਼ ਨਹੀਂ ਹੈਗਾ।
ਬਹੁਤ ਬਹੁਤ ਮਿਹਰਬਾਨੀ
ਉਹਨੂੰ ਜਾਂ ਤਾਂ ਅੰਦਰ ਗੱਲ ਕਰਨੀ ਚਾਹੀਦੀ ਹੈ, ਉੱਥੇ ਅੰਦਰ ਪੁੱਛਣ ਕਿ ਮੇਰੇ ਕੋਲ ਆਹ ਸੁਝਾਅ ਹੈ, ਮੈਂ ਆਹ ਸੁਝਾਅ ਦੇਣਾ ਚਾਹੁੰਦਾ।
ਪੀਰ ਮੁਹੰਮਦ ਜੀ, ਧੰਨਵਾਦ ਤੁਹਾਡਾ, ਤੁਹਾਡਾ ਵਿਊ ਪੁਆਇੰਟ ਆ ਗਿਆ, ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ, ਧੰਨਵਾਦ। ਜਿਨ੍ਹਾਂ ਮੁੱਦੇ ਤੇ ਆਪਾਂ NAZARIYA 'ਚ ਜ਼ਿਕਰ ਕੀਤਾ, ਅਕਾਲੀ ਦਲ ਦੀ ਕੋਰ ਕਮੇਟੀ, ਸਾਡੇ ਦੋ ਮਹਿਮਾਨ ਜਿਹੜੇ ਬੇਨਤੀ ਪ੍ਰਵਾਨ ਕਰਕੇ ਆਏ, ਸਾਹ ਅਮਰਿੰਦਰ ਸਿੰਘ ਔਰ ਇਸੇ ਤਰੀਕੇ ਨਾਲ ਪੀਰ ਮੁਹੰਮਦ ਜੀ, ਆਪਾਂ ਦੋਨਾਂ ਦੇ ਧੰਨਵਾਦੀ। ਅਕਾਲੀ ਦਲ ਕੀ ਲਵੇਗਾ ਫੈਸਲਾ, ਆਉਣ ਵਾਲੇ ਦਿਨਾਂ 'ਚ ਆਪਾਂ ਨਜ਼ਰਾਂ ਬਣਾਈ ਰੱਖਾਂਗੇ, ਜਿੱਥੇ ਆਪਾਂ ਮਹਿਮਾਨਾਂ ਦੇ ਧੰਨਵਾਦੀ, ਤੁਹਾਡੇ ਕੋਲੋਂ ਵੀ ਲੈ ਰਹੇ ਹਾਂ ਇਜਾਜ਼ਤ। ਸਤਿ ਸ੍ਰੀ ਅਕਾਲ।